ਉਸੇ Darbar Sahib ਦੇ ਅੰਦਰ ਉਹ ਰਚਨਾਵਾਂ ਪੜ੍ਹੀਆਂ ਜਾਂਦੀਆਂ ਨੇ ਜਿਹੜੀਆਂ ਵੇਸ਼ਵਾਵਾਂ ਨੂੰ ਵੀ ਮਾਤ ਪਾਉਂਦੀਆਂ ਨੇ। ਉਹਦੇ ਬਾਰੇ ਕੀ ਖਿਆਲ ਹੈ, ਕੀ ਜਵਾਬ ਹੈ ਸਾਡੇ ਕੋਲ? ਜਿਹੜੀਆਂ ਮੇਰੇ ਵੇਸ਼ਵਾਵਾਂ ਦੇ ਮੁਜਰੇ ਨੂੰ ਵੀ ਮਾਤ ਪਾਉਂਦੀਆਂ ਨੇ, ਉਹ ਰਚਨਾਵਾਂ ਤੁਹਾਡੇ ਆਪਣੇ ਹੀ ਗੁਰੂ ਕੇ ਕੀਰਤਨੀਏ ਪੜ੍ਹ ਜਾਂਦੇ ਨੇ। ਉਸੇ Darbar Sahib ਦੇ ਅੰਦਰ ਉਹ ਰਚਨਾਵਾਂ ਪੜ੍ਹੀਆਂ ਜਾਂਦੀਆਂ ਨੇ ਜਿਹੜੀਆਂ ਵੇਸ਼ਵਾਵਾਂ ਨੂੰ ਵੀ ਮਾਤ ਪਾਉਂਦੀਆਂ ਨੇ। ਉਹਦੇ ਬਾਰੇ ਕੀ ਖਿਆਲ ਹੈ, ਕੀ ਜਵਾਬ ਹੈ ਸਾਡੇ ਕੋਲ? ਜਿਹੜੀਆਂ ਮੇਰੇ ਵੇਸ਼ਵਾਵਾਂ ਦੇ ਮੁਜਰੇ ਨੂੰ ਵੀ ਮਾਤ ਪਾਉਂਦੀਆਂ ਨੇ, ਉਹ ਰਚਨਾਵਾਂ ਤੁਹਾਡੇ ਆਪਣੇ ਹੀ ਗੁਰੂ ਕੇ ਕੀਰਤਨੀਏ ਪੜ੍ਹ ਜਾਂਦੇ ਨੇ।
ਕਿਤੇ ਕੋਈ Baba ਆਪਣੇ ਪੈਰ ਧੋ ਕੇ ਪਿਆਈ ਜਾ ਰਿਹਾ ਹੈ, ਕਿਤੇ ਕੋਈ ਕਿਸੇ ਤਰੀਕੇ ਨਾਲ, ਕਿਤੇ Faqar Quam ਦਾ ਅਵਾਰਡ ਮਿਲ ਦਿੱਤਾ ਜਾ ਰਿਹਾ ਹੈ। ਜਿਹੜੇ ਉਸ ਵਕਤ ਕਹਿੰਦੇ ਸਨ ਅਸੀਂ ਨਾਲ ਹਾਂ Baba ਜਰਨੈਲ Singh ਦੇ, ਕੱਲ੍ਹ ਹੀ ਵਾਪਰੀ ਹੈ ਨਾ ਗੱਲ, ਜਿਹੜੇ ਕਹਿੰਦੇ ਅਸੀਂ ਨਾਲ ਹਾਂ, ਛਾਤੀਆਂ ਤਾਣ ਕੇ ਅਸੀਂ ਨਾਲ ਜਾਵਾਂਗੇ, ਜਿਹੜੇ ਆਪਣੇ ਭਰਾਵਾਂ ਦੀਆਂ ਛਾਤੀਆਂ ਤੇ ਪੈਰ ਰੱਖ ਕੇ ਬਾਹਰ ਆ ਗਏ। ਕੱਲ Faqar Quam ਦਾ ਅਵਾਰਡ ਦਿੱਤਾ ਗਿਆ, ਪਰ ਪ੍ਰਚਾਰਕ ਮੂੰਹ ਨਹੀਂ ਖੋਲੇਗਾ। ਸੱਚਾਈ ਹੈ, ਕਿਉਂਕਿ ਨਿੱਜੀ ਸਵਾਰਥ ਹੈ। ਸਾਡੇ ਰਾਗੀਆਂ ਪ੍ਰਚਾਰਕਾਂ ਨੇ ਫਿਰ ਵੀ ਉਹਦੇ ਸੋਹਲੇ ਗਾਏ, ਕਹਿਣ ਲੱਗੇ ਉਹ ਤੇ ਬੀਬੀ ਅੱਠ ਅੱਠ ਘੰਟੇ ਸਿਮਰਨ ਕਰਦੀ ਸੀ, ਅੱਠ ਅੱਠ ਘੰਟੇ ਬੀਬੀ ਪ੍ਰਮਾਤਮਾ ਦਾ ਨਾਮ ਜਪਦੀ ਸੀ। ਉਹਨਾਂ ਭੈਣਾਂ ਨੂੰ ਪੁੱਛ ਕੇ ਵੇਖੋ, ਉਹਨਾਂ ਭਰਾਵਾਂ ਨੂੰ ਪੁੱਛ ਕੇ ਵੇਖੋ, ਭਰਾਵੋ ਤੁਸੀਂ ਤੇ ਬਾਹਰਲੀਆਂ ਕੰਟਰੀਆਂ 'ਚ ਬੈਠੇ ਹੋ, ਅਸੀਂ ਤੇ ਪੰਜਾਬ ਵਿੱਚ ਰਹਿੰਦੇ ਹਾਂ, ਅੰਦਾਜ਼ਾ ਲਗਾ ਕੇ ਵੇਖੋ ਇਹ ਵਿਚਾਰਾਂ ਉੱਥੇ ਬੋਲਣੀਆਂ ਕਿੰਨੀਆਂ ਕਠਿਨ ਹੋਣਗੀਆਂ, ਪਰ ਬੋਲਦੇ ਹਾਂ ਅਸੀਂ ਆਪਣੀ ਡਿਊਟੀ ਇੱਕ ਕੂਕਰ ਹੋਣ ਦੇ ਨਾਂ ਤੇ ਬੋਲਦੇ ਹਾਂ। ਜਿਵੇਂ ਕੂਕਰ ਹੁੰਦਾ ਹੈ ਨਾ, ਉਹਦਾ ਫਰਜ਼ ਬਣਦਾ ਹੈ ਜਿਹੜਾ ਮਾਲਕ ਉਹਨੂੰ ਰੋਟੀ ਪਾਉਂਦਾ ਹੈ, ਜੇ ਘਰ ਚੋਰ ਆਣ ਵੜੇ ਤੇ ਵਖਤ ਸਿਰ ਭੌਂਕ ਜ਼ਰੂਰ, ਤਾਂ ਕਿ ਮਾਲਕ ਜਾਗ ਸਕੇ ਤੇ ਆਪਣਾ ਘਰ ਬਚਾ ਲਵੇ। ਡਿਊਟੀ ਨਿਭਾ ਰਹੇ ਹਾਂ ਅਸੀਂ, ਆਪਣਾ ਫਰਜ਼ ਨਿਭਾ ਰਹੇ ਹਾਂ ਕਿ ਜਿੰਨਾ ਜਿੰਨੇ ਜਿੰਨੇ ਤਰ ਇਸ ਸਰੀਰ ਵਿੱਚ ਜਾਨ ਹੈ, ਆਪਣੀ ਡਿਊਟੀ ਹੈ ਕਿ ਆਵਾਜ਼ ਉਠਾਉਣੀ ਹੈ, ਮਾਲਕ ਜੀ ਤੁਹਾਡੇ ਦਰ ਤੇ ਕਬੂਲ ਹੋ ਸਕੀ। ਇੱਕ ਅਰਦਾਸ ਕੀਤੀ ਗੁਰੂ ਅੱਗੇ, ਮਾਲਕ ਆਪਣੀ ਹਜ਼ੂਰੀ ਅੰਦਰ ਕਿਸੇ ਮਨੁੱਖ ਦੀ ਤਾਰੀਫ ਨਾ ਕਰਾਈ, ਬੇਸ਼ੱਕ ਇੱਕ ਦਿਨ ਜੀਵਨ ਮਿਲੇ ਜਾਂ ਨਾ ਮਿਲੇ। ਜਿਹੜੀ ਬਾਬੇ ਫਰੀਦ ਨੇ ਕਹੀ ਨਾ, ਬਾਹਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖ ਸੀ ਜੀਉ ਸਰੀਰੋਂ ਲੇਹ। ਮਾਲਕ ਜੀ ਸਰੀਰ ਵਿੱਚੋਂ ਜਾਨ ਕੱਢ ਲਈ, ਪਰ ਮੈਂ ਬੇਨਤੀ ਕਰਦਾ ਹੁੰਨਾ, ਇੰਟਰਨੈਟ ਦੇ ਰਾਹੀਂ ਵੀ ਮੇਰੇ ਭਰਾ ਸੁਣ ਰਹੇ ਹੋਣਗੇ, Faqar Quam ਦਾ ਅਵਾਰਡ ਦਿੱਤਾ ਗਿਆ।
ਕਿਸੇ ਨੇ ਜ਼ੁਬਾਨ ਨਹੀਂ ਖੋਲਣੀ, ਕਿਸੇ ਨੇ ਨਹੀਂ ਪੁੱਛਿਆ। ਜਿਹੜੇ ਉਸ ਵਕਤ ਆਪਣੇ ਆਪ ਨੂੰ ਆਗੂ ਅਖਵਾਉਂਦੇ ਸਨ, ਮਾਤਾ ਦੀਆਂ ਭੇਟਾਂ ਗਾਉਂਦੇ ਸ਼ਰੇਆਮ ਵੇਖੇ ਗਏ। ਜਿਹੜੇ ਉਸ ਵਕਤ ਕਹਿੰਦੇ ਸਨ ਅਸੀਂ ਆਗੂ ਹਾਂ, ਆਓ, ਉਹਨਾਂ ਭਰਾਵਾਂ ਦੇ ਭਰਾ ਮਰਵਾਤੇ, ਮਾਵਾਂ ਦੇ ਪੁੱਤ ਮਰਵਾਤੇ। ਪਹਿਲੀ ਵਾਰ ਕੋਈ ਪੰਥ ਦਰਦੀ ਉੱਠਿਆ ਸੀ ਸਰਦਾਰ ਜਸਵੰਤ Singh ਖਾਲੜਾ, ਜਿਹਨੇ ਉਹਨਾਂ ਭਰਾਵਾਂ ਦਾ ਰਿਕਾਰਡ ਕੱਢ ਕੇ ਲੋਕਾਂ ਸਾਹਮਣੇ ਲਿਆਂਦਾ। ਉਹਨੇ ਕਿਹਾ ਮੈਨੂੰ ਮਾਵਾਂ ਪੁੱਛਦੀਆਂ ਨੇ, ਭਰਾ ਪੁੱਛਦੇ ਨੇ, ਭੈਣਾਂ ਪੁੱਛਦੀਆਂ ਨੇ, ਕਿੱਥੇ ਸਾਡੇ ਭਰਾ? ਪੰਜਾਬ ਦੇ ਦਰਿਆ ਘੱਟ ਪੈ ਗਏ, ਭਰਾਵਾਂ ਨੂੰ ਸਮਾਉਣ ਲਈ ਲੱਕੜਾਂ ਘੱਟ ਪੈ ਗਈਆਂ। ਸਰਦਾਰ ਜਸਵੰਤ Singh ਨੇ ਰਿਕਾਰਡ ਕੱਢ ਕੇ ਪਬਲਿਕ ਸਾਹਮਣੇ ਰੱਖਿਆ, ਆਹ ਲਓ, ਆਹ ਰਿਕਾਰਡ ਹੈ, ਕਿੱਥੇ ਕਿੱਥੇ ਕੀ ਕੁਝ ਹੋਇਆ ਆ ਹੈ। ਭਾਗਾਂ ਵਾਲਿਓ ਜਾਗ ਜਾਓ, ਸੱਚ ਨੂੰ ਖਤਰਾ ਹੁੰਦਾ ਹੈ, ਕੱਚ ਨੂੰ ਕਾਹਦਾ ਖਤਰਾ ਹੈ? ਕੱਚ ਦੀਆਂ ਚੂੜੀਆਂ ਨੂੰ ਕੀ ਖਤਰਾ ਹੈ? ਸੋਨੇ ਦੀਆਂ ਚੂੜੀਆਂ ਨੂੰ ਡਰ ਹੈ ਚੋਰ ਨਾ ਚੁਰਾ ਕੇ ਲੈ ਜਾਏ। ਤੇ ਬਹੁਤ ਵਾਰੀ ਇੰਜ ਵੀ ਹੁੰਦਾ ਹੈ, ਮੁਲੰਮੇ ਦੀ ਝਾਲ ਵਾਲਾ ਨਕਲੀ ਗਹਿਣਾ ਪਾਇਆ ਹੋਵੇ, ਚੋਰ ਇੱਕ ਵਾਰ ਚੁਰਾ ਕੇ ਲੈ ਜਾਂਦਾ, ਮੁੜ ਕੇ ਕਸਵੱਟੀ ਤੇ ਲਾ ਕੇ ਵੇਂਹਦਾ, ਕਹਿੰਦਾ ਹੈ ਤੇ ਨਕਲੀ ਸੀ ਪਰ ਭੁਲੇਖਾ ਅਸਲੀ ਦਾ ਪਾਉਂਦਾ ਸੀ। ਇੰਜ ਵੀ ਵਾਪਰਦਾ ਹੈ। ਸੱਚਾ ਧਨ ਗੁਰੂ ਗ੍ਰੰਥ Sahib ਜੀ ਕੋਲੋਂ ਮਿਲਣਾ ਹੈ। ਗੁਰੂ ਗ੍ਰੰਥ Sahib ਨਾਲ ਜੁੜੋ, ਖੰਡੇ ਦੀ ਪਹੁਲ ਲਓ। ਫਿਰ ਬੇਨਤੀ ਕਰ ਦਵਾਂ, ਸਿੱਖ ਰਹਿਤ ਮਰਿਆਦਾ ਗੁਰਮਤਿ ਗਿਆਨ Missionary ਕਾਲਜ ਵੱਲੋਂ ਪੰਜਾਬ ਦੇ ਸੱਤਰ ਪਿੰਡਾਂ ਵਿੱਚ ਸੈਂਟਰ ਖੋਲ੍ਹੇ ਗਏ ਨੇ, ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਨੇ, ਬਾਣੀ ਦੀ ਵਿਚਾਰ ਕੀਤੀ ਜਾਂਦੀ ਹੈ ਤਾਂ ਕਿ ਸਾਡੀ ਪੀੜ੍ਹੀ ਬਚ ਜਾਏ। ਸਾਡੇ ਵੱਡੇ ਤੇ ਉਹਨਾਂ ਦੇ ਚੁੰਗਲ 'ਚ ਫਸ ਗਏ, ਸਾਡੇ ਬੱਚੇ ਨਾ ਫਸਣ, ਕਮ ਸੇ ਕਮ ਇਹਨਾਂ ਨੂੰ ਪਤਾ ਲੱਗ ਜਾਏ ਸਾਡਾ ਗੁਰੂ ਕੌਣ ਹੈ, ਸਾਡੇ ਗੁਰੂ ਦੀ ਵਿਚਾਰ ਕੀ ਹੈ। ਮਰਿਆਦਾ ਪਿੰਡਾਂ ਵਿੱਚ ਵੰਡੀ ਜਾਂਦੀ ਹੈ, ਸਿਧਾਂਤ ਦੱਸਿਆ ਜਾਂਦਾ ਹੈ। ਆਓ ਆਪਣੇ ਭਰਾਓ, ਆਪਣੇ ਘਰ ਨੂੰ ਬਚਾ ਲਓ, ਆਪਣੀ ਵਿਚਾਰ ਜੀਵਨ ਵਿੱਚ ਲੈ ਆਓ, ਗੁਰੂ ਗ੍ਰੰਥ Sahib ਦਾ ਸਿਧਾਂਤ ਜੀਵਨ ਚ ਆ ਜਾਏ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਅਮਰਦਾਸ ਨੇ ਇਹੋ ਗੱਲ ਆਖੀ ਹੈ, ਸੱਚਾ ਧਨ ਗੁਰੂ ਕੋਲੋਂ ਮਿਲਣਾ ਹੈ। ਤੇ ਜਦੋਂ ਯਾਦ ਰੱਖੀ ਸੱਚਾ ਧਨ ਆ ਗਿਆ, ਸੱਚੇ ਧਨ ਦੀਆਂ ਕੁਝ ਪਰਖਾਂ ਵੀ ਹੋਣਗੀਆਂ। ਜਦੋਂ ਸੱਚਾ ਧਨ ਤੇਰੇ ਕੋਲ ਆ ਗਿਆ ਨਾ, ਬੰਦਾ Singh ਬਹਾਦਰ ਕੋਲ ਕੱਚਾ ਧਨ ਸੀ, ਕੋਈ ਪਰਖ ਨਹੀਂ ਸੀ, ਪਰ ਸੱਚਾ ਧਨ ਆ ਗਿਆ, ਪਰਖ ਆਈ, ਬੱਚੇ ਦਾ ਦਿਲ ਕੱਢ ਕੇ ਮੂੰਹ 'ਚ ਪਾਉਣਾ ਪਿਆ, ਪਰ ਸੱਚੇ ਧਨ ਨੇ ਬੰਦਾ Singh ਬਹਾਦਰ ਨੂੰ ਡੋਲਣ ਨਹੀਂ ਦਿੱਤਾ। ਸੱਚਾ ਧਨ ਜਿਨ੍ਹਾਂ ਕੋਲ ਸੀ, ਦੇਗਾਂ 'ਚ ਉਬਾਲੇ ਖਾਣੇ ਪਏ। ਸੱਚੇ ਧਨ ਵਾਲਿਆਂ ਨੂੰ ਆਪਣੇ ਆਪ ਨੂੰ ਆਰੇ ਨਾਲ ਚਿਰਵਾਉਣਾ ਪਿਆ। ਸੱਚੇ ਧਨ ਵਾਲਿਆਂ ਨੂੰ ਨੀਹਾਂ 'ਚ ਖਿਲਾਰ ਕੇ ਸ਼ਹੀਦ ਕੀਤਾ ਗਿਆ। ਜੇ ਉਹਨਾਂ ਕੋਲ ਕੱਚਾ ਧਨ ਹੁੰਦਾ, ਨੀਹਾਂ 'ਚ ਖਿਲਾਰਨ ਦੀ ਲੋੜ ਹੀ ਕੀ ਸੀ? ਸੱਚੇ ਧਨ ਦੀਆਂ।
ਹਰ ਵਿਅਕਤੀ ਨੇ ਆਪਣੇ ਆਪਣੇ ਤਰੀਕੇ ਨਾਲ ਧਰਮ ਨੂੰ ਗ੍ਰਹਿਣ ਕੀਤਾ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜੀ ਪਿਆਰੀ ਬਾਤ ਕਹੀ ਇਸ ਸੰਬੰਧ ਵਿੱਚ, ਕਹਿੰਦੇ ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ, ਕੋਇ ਨਾ ਕਿਸਈ ਵਰਜਈ ਸੋਈ ਕਰੈ ਜੋਈ ਮਨ ਭਾਵੈ। ਕਹਿੰਦੇ ਕੌਣ ਕਿਸੇ ਦੇ ਆਖੇ ਲੱਗਦਾ ਹੈ? ਬੰਦਾ ਕਰਦਾ ਕੰਮ ਉਹ ਹੈ ਜਿਹੜਾ ਮਨ ਨੂੰ ਚੰਗਾ ਲੱਗਦਾ। ਅਸੀਂ ਗੁਰੂ ਅੱਗੇ ਸਿਰਫ ਅਰਦਾਸ ਕਰਦੇ ਹਾਂ, ਮੱਥਾ ਟੇਕਦੇ ਹਾਂ, ਪਰ ਕੰਮ ਆਪਣੀ ਮਰਜ਼ੀ ਨਾਲ ਕਰਦੇ ਹਾਂ। ਤੁਸੀਂ ਕਹੋਗੇ ਉਹ ਕਿਵੇਂ? ਮਹਾਰਾਜ ਦਾ ਪਾਠ ਕਰਾਇਆ, ਅਰਦਾਸ ਕੀਤੀ, ਪਰ ਆਪਣੇ ਜਦੋਂ ਗੁਰੂ ਗ੍ਰੰਥ Sahib ਅੱਗੇ ਅਰਦਾਸ ਕੀਤੀ ਜਾਂਦੀ ਹੈ ਨਾ ਆਪਣੇ ਘਰ ਦੇ ਕਾਰਜ ਦੀ, ਤੇ ਕੀ ਕਿਹਾ ਜਾਂਦਾ? ਮਹਾਰਾਜ ਸਾਡੇ ਬੱਚੇ ਦਾ ਆਨੰਦ ਕਾਰਜ ਹੈ, ਇਹਨੂੰ ਮਹਾਰਾਜ ਰਹਿੰਦੇ ਕਾਰਜਾਂ ਨੂੰ ਆਪ ਸੰਪੂਰਨ ਕਰਿਓ, ਸਾਨੂੰ ਗੁਰਮਤਿ ਅਨੁਸਾਰ ਕਰਨ ਦੀ ਤਾਕਤ ਬਖਸ਼ਿਓ, ਆਪ ਸਹਾਇਤਾ ਕਰਿਓ। ਤੇ ਸਹਾਇਤਾ ਤੇ ਤਾਂ ਕਰੂ ਜੇ ਉਹਦੀ ਗੱਲ ਮੰਨੋਗੇ।
ਜੇ ਗੱਲ ਹੀ ਨਹੀਂ ਮੰਨਾਂਗੇ, ਸਹਾਇਤਾ ਕਿਵੇਂ ਕਰਨੀ ਹੈ? ਸਾਰੇ ਕੰਮ ਉਲਟ ਕਰਨੇ ਨੇ। ਸ਼ਰਾਬ ਅਸੀਂ ਪਿਆਉਣੀ ਹੈ, ਡਾਂਸਰਾਂ ਅਸੀਂ ਲਾਉਣੀਆਂ ਨੇ, ਸਾਖਤੀ ਗੀਤਾਂ ਦੀਆਂ ਧੁਨਾਂ ਅਸੀਂ ਸੁਣਾਉਣੀਆਂ ਨੇ। ਅਸੀਂ ਮੱਸੇ ਰੰਗੜ ਦੀ ਗੱਲ ਕਰਦੇ ਹਾਂ। ਮੱਸੇ ਰੰਗੜ ਦਾ ਸਿਰ ਕਿਉਂ ਵੱਢਿਆ ਸੀ ਭਲਾ? ਮੱਸੇ ਰੰਗੜ ਦੀ ਰੂਹ ਅੱਜ ਸਾਡੇ ਵਿੱਚ ਹੀ ਪ੍ਰਵੇਸ਼ ਕੀਤੀ ਹੋਈ ਹੈ। ਮੰਡਿਆਲੀ ਦਾ ਰਹਿਣ ਵਾਲਾ, ਸਤਾਰਾਂ ਸੌ ਚਾਲੀ ਦੇ ਵਿੱਚ ਸੂਬੇਦਾਰ ਲਾਇਆ ਸੀ ਜ਼ਕਰੀਆ ਖਾਨ ਨੇ ਅੰਮ੍ਰਿਤਸਰ ਦੇ ਇਲਾਕੇ ਦਾ। ਉਹਨੂੰ ਸੂਬੇਦਾਰ ਮਾਮੂਲੀ ਬੰਦਾ ਨਹੀਂ ਸੀ, ਕੋਈ ਮਾਮੂਲੀ ਬੰਦਾ ਥੋੜਾ ਸੀ, ਸੂਬੇਦਾਰ ਸੀ। ਜ਼ਕਰੀਆ ਖਾਨ ਦਾ ਵਕਤ ਹੈ ਤੇ ਜ਼ਕਰੀਆ ਖਾਨ ਨੇ ਉਹਨੂੰ ਖੁੱਲ੍ਹ ਦਿੱਤੀ ਹੋਈ ਸੀ ਵੀ ਆਪਣੀ ਮਰਜ਼ੀ ਕਰ, ਐਸ਼ ਪ੍ਰਸਤੀ ਕਰ, ਜੋ ਸਿੱਖਾਂ ਦੇ ਅਸੂਲਾਂ ਨੂੰ ਤੋੜ ਮਰੋੜ ਕੇ ਰੱਖਦੇ, ਇਹਨਾਂ ਦੇ ਧਾਰਮਿਕ ਸਥਾਨ ਤੇ ਜੋ ਵੀ ਤੇਰੇ ਕੋਲ ਗੰਦ ਪੈਂਦਾ ਪਾ। ਉਹਨੇ ਪਾਇਆ। ਜਿੱਥੇ ਮਹਾਰਾਜ ਦਾ Parkash ਕੀਤਾ, ਉੱਥੇ ਉਹਨੇ ਆਪਣਾ ਪਲੰਘ ਡਾਹਿਆ। ਜਿੱਥੇ ਗੁਰਬਾਣੀ ਦੀਆਂ Kirtan ਦੀਆਂ ਧੁਨਾਂ ਉੱਠਦੀਆਂ ਸਨ, ਉੱਥੇ ਮੁਜਰਾ ਹੁੰਦਾ ਸੀ। ਮੈਂ ਤੁਹਾਡਾ ਧਿਆਨ ਦਿਵਾਵਾਂਗਾ, ਕੰਮ ਅੱਜ ਵੀ ਉਦਾਂ ਹੋ ਰਿਹਾ ਹੈ, ਪਰ ਅੱਜ ਭਾਈ ਸੁੱਖਾ Singh ਤੇ ਮਹਿਤਾਬ Singh ਦੀ ਕੋਈ ਸੁਣਨ ਨੂੰ ਤਿਆਰ ਨਹੀਂ ਹੈ। ਉਹਨੂੰ ਪੰਥ ਵਿੱਚੋਂ ਹੀ ਛੇਕ ਦਿੰਦੇ ਨੇ। ਸੁੱਖਾ Singh ਤੇ ਮਹਿਤਾਬ Singh ਨੂੰ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ। ਬੀਕਾਨੇਰ ਦੇ ਇਲਾਕੇ ਦੇ ਰਹਿਣ ਵਾਲੇ ਸਨ ਸੁੱਖਾ Singh ਮਹਿਤਾਬ Singh ਨੂੰ ਕਿਸੇ ਨੇ ਕਿਹਾ, ਜਿਸ Darbar Sahib 'ਚ ਬੈਠ ਕੇ ਤੁਹਾਡੇ ਪੁਰਖੇ ਕਦੀ Kirtan ਕਰਿਆ ਕਰਦੇ ਸਨ, ਬਾਣੀ ਪੜ੍ਹਿਆ ਕਰਦੇ ਸਨ, ਆਓ ਜਾ ਕੇ ਵੇਖੋ ਉੱਥੇ ਕੀ ਕੁਝ ਹੋਇਆ। ਨਸ਼ੇ ਵਰਤਾਏ ਜਾ ਰਹੇ ਨੇ, ਮੁਜਰਾ ਹੋ ਰਿਹਾ ਹੈ, ਵੇਸ਼ਵਾਵਾਂ ਦਾ ਨਾਚ ਹੋ ਰਿਹਾ ਹੈ, ਸ਼ਰਾਬ ਪੀਤੀ ਤੇ ਡੋਲੀ ਜਾ ਰਹੀ ਹੈ। ਜਿਸ ਸਰੋਵਰ ਵਿੱਚ ਤੁਸੀਂ ਇਸ਼ਨਾਨ ਕਰਦੇ ਸੀ, ਉਸੇ ਸਰੋਵਰ ਚੋਂ ਜਲ ਲੈ ਕੇ ਸ਼ਰਾਬ ਕੱਢੀ ਜਾ ਰਹੀ ਹੈ, ਆਓ ਤੁਹਾਨੂੰ ਵਿਖਾਈਏ। ਨੰਬਰਦਾਰ ਬਣ ਕੇ ਗਏ, ਟੁੱਟੇ ਬਰਤਨ ਉਹਦੀਆਂ ਠੀਕਰੀਆਂ ਬੋਰੇ 'ਚ ਪਾ ਲਈਆਂ, ਪਿੱਠ ਪਿੱਛੇ ਲਮਕਾ ਲਈਆਂ ਵੀ ਅਸੀਂ ਕਿਸਾਨ ਆ, ਟੈਕਸ ਭਰਨ ਆਏ ਆ, ਮਾਮਲਾ ਤਾਰਨ ਆਏ ਆ। ਐ ਨਸ਼ੇ ਵਿੱਚ ਧੁੱਤ ਹੋਇਆ ਸੀ ਮੱਸਾ ਰੰਗੜ। ਉਹਨੇ ਪੁੱਛਿਆ ਕੌਣ ਨੇ? ਕਹਿੰਦੇ ਜੀ ਕਿਸਾਨ ਆਏ ਨੇ, ਨੰਬਰਦਾਰ ਆਏ ਨੇ ਮਾਮਲਾ ਤਾਰਨ ਵਾਸਤੇ। ਨੰਬਰਦਾਰ, ਤੁਸੀਂ ਆ ਜਿਹੜਾ ਬ੍ਰਾਹਮਣ ਨੇ ਵਹਿਮ ਪਾਇਆ ਸੀ ਨਾ ਵੀ ਨੰਬਰਦਾਰ ਮੱਥੇ ਲੱਗਾ ਬੜਾ ਮਾੜਾ ਹੁੰਦਾ ਹੈ, ਇਹ ਅਸਲ 'ਚ ਪਤਾ ਕੀ ਸੀ ਵੀ ਨੰਬਰਦਾਰ ਨੇ ਮਾਮਲਾ ਲੈਣਾ ਤੇ ਜਦੋਂ ਮੱਥੇ ਲੱਗ ਗਿਆ ਤਾਂ ਉਹਨੇ ਮਾਮਲਾ ਮੰਗਣਾ, ਇਸ ਕਰਕੇ ਬ੍ਰਾਹਮਣ ਨੇ ਪਿਰਤ ਪਾ ਦੀ, ਨੰਬਰਦਾਰ ਮੱਥੇ ਲੱਗਾ ਬੜਾ ਮਾੜਾ ਹੁੰਦਾ ਹੈ। ਇਹ ਨੰਬਰਦਾਰ ਮੱਥੇ ਲੱਗਾ ਇਸ ਕਰਕੇ ਮਾੜਾ ਸੀ ਉਹਨੇ। ਤੇ ਵੈਸੇ ਉਹ ਬੰਦੇ ਬੜੇ ਮੱਥੇ ਲੱਗੇ ਮਾੜੇ ਹੁੰਦੇ ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਹੁੰਦੇ ਨੇ। ਦੁਕਾਨਦਾਰ ਕੋਲੋਂ ਕਰਿਆਨੇ ਦਾ ਸਮਾਨ ਲਿਆਉਂਦੇ ਹੋਈਏ ਤੇ ਦੁਕਾਨ ਉਹ ਦੁਕਾਨ ਦਾ ਅਸੀਂ ਰਾਹ ਹੀ ਛੱਡ ਜਾਂਦੇ ਹਾਂ, ਪਤਾ ਵੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਬਿੱਲ ਬਣਿਆ ਤੇ ਅਸੀਂ ਉਹ ਰਾਹ, ਸਾਡੇ ਵਾਸਤੇ ਦੁਕਾਨਦਾਰ ਮੱਥੇ ਲੱਗਾ ਵੀ ਮਾੜਾ ਹੀ ਹੈ। ਸਾਡੇ ਵਾਸਤੇ ਉਹ ਬੰਦਾ ਮੱਥੇ ਲੱਗਾ ਬੜਾ ਚੰਗਾ ਜਿਹਨੇ ਦੇਣੇ ਹੋਣ, ਜਿਹਨੇ ਦੇਣੇ ਹੋਣ ਉਹ ਬੰਦਾ ਬੜਾ ਚੰਗਾ ਲੱਗਾ ਮੱਥੇ ਸਾਡੇ, ਵਧੀਆ ਬੰਦਾ, ਭਾਵੇਂ ਕਿਸੇ ਮੱਤ ਨਾਲ ਸੰਬੰਧ ਰੱਖਦਾ ਹੋਵੇ। ਜਾ ਕੇ ਠੀਕਰੀਆਂ ਦਾ ਬੋਰਾ ਭੁਆ ਕੇ ਮਾਰਿਆ। ਮੱਸੇ ਰੰਗੜ ਦਾ ਧਿਆਨ ਗਿਆ ਵੀ ਕੋਈ ਵਾਹਵਾ ਮਾਲ ਲੈ ਕੇ ਆਏ ਨੇ, ਧਿਆਨ ਉਧਰ ਗਿਆ। Sri Sahib ਦੇ ਨਾਲ ਧੌਣ ਤੇ ਵਾਰ ਕੀਤਾ, ਨੇਜੇ 'ਚ ਪਰੋ ਲਿਆ ਸਿਰ ਉਹਦਾ ਤੇ ਲੈ ਗਏ।
ਜੇ ਮੱਸਾ ਰੰਗੜ ਅੱਜ ਪੁੱਛੇ ਸਿੱਖਾਂ ਨੂੰ ਵੀ ਮੇਰਾ ਗੁਨਾਹ ਕੀ ਸੀ, ਤੁਸੀਂ ਮੇਰਾ ਸਿਰ ਵੱਢਿਆ? ਸੁੱਖਾ Singh ਨੂੰ ਪੁੱਛੇ ਭਾਈ ਮੱਸਾ Singh, ਮੱਸਾ ਰੰਗੜ ਸੁੱਖਾ Singh ਮਹਿਤਾਬ Singh ਨੂੰ ਪੁੱਛੇ, ਉਹ ਭਾਈ ਸੁੱਖਾ Singh ਮੇਰਾ ਸਿਰ ਕਿਉਂ ਵੱਢਿਆ? ਤੇ ਭਾਈ ਸੁੱਖਾ Singh ਕਹਿ ਕਹਿਣ ਵੀ ਇਸ ਕਰਕੇ ਵੀ ਤੂੰ ਸ਼ਰਾਬ ਪੀਤੀ। ਕਵੇ ਤੁਹਾਡੇ ਨਹੀਂ ਪੀਂਦੇ, ਵੀ ਮੇਰਾ ਤੇ ਸਿਰ ਇਸ ਕਰਕੇ ਵੱਢਿਆ ਮੈਂ ਸ਼ਰਾਬ ਪੀਤੀ, ਹੋਰ ਕੋਈ ਕਾਰਨ ਦੱਸੋ ਮੇਰਾ ਸਿਰ ਕਿਉਂ ਵੱਢਿਆ ਤੁਸੀਂ? ਮੱਸਾ ਰੰਗੜ ਜੇ ਪੁੱਛੇ ਤੇ ਮੇਰਾ ਸਿਰ ਕਿਉਂ ਵੱਢਿਆ ਤੁਸੀਂ? ਤੂੰ ਮੁਜਰਾ ਨਚਾਇਆ, ਤੂੰ ਵੇਸ਼ਵਾਵਾਂ ਦਾ ਨਾਚ ਨਚਾਇਆ, ਕਿਉਂ? ਤੁਹਾਡੇ ਪੁੱਤਰਾਂ ਦੇ, ਤੁਹਾਡੇ ਸਿੱਖਾਂ ਦੇ ਪੁੱਤਰਾਂ ਦੇ ਵਿਆਹਾਂ ਤੇ ਨਾਚ ਨਹੀਂ ਹੁੰਦਾ? ਤੁਹਾਡੀਆਂ ਤੇ ਧੀਆਂ ਭੈਣਾਂ ਸ਼ਰੇ ਬਾਜ਼ਾਰ ਜਦੋਂ ਬਰਾਤ ਲੈ ਕੇ ਜਾਂਦੇ ਕਿੱਦਾਂ ਨੱਚਦੇ ਅਸੀਂ? ਉੱਥੇ ਸੰਗ ਸ਼ਰਮ ਸਭ, ਬਾਣੀ ਪੜ੍ਹਨ ਲੱਗਿਆ ਝਿਜਕ ਆਉਂਦੀ ਹੈ, ਚੌਂਕ 'ਚ ਨੱਚਣ ਲੱਗਿਆ ਸਾਨੂੰ ਕਿਸੇ ਨੂੰ ਝਿਜਕ ਨਹੀਂ ਹੁੰਦੀ। ਉਹਦਾ ਸਾਡੀ ਧੀ ਭੈਣ ਵੱਲ ਕੋਈ ਹੱਥ ਕਰਕੇ ਵੇਖੇ, ਪਰ ਚੌਂਕ 'ਚ ਨੱਚ ਰਹੇ ਸਾਡੇ ਪੁੱਤ ਦਾ ਵਿਆਹ ਜੀ, ਸਾਨੂੰ ਕੌਣ ਰੋਕੂ ਭਲਾ? ਜੇ ਮੱਸਾ ਰੰਗੜ ਕਵੇ ਮੈਂ ਤੇ Darbar Sahib ਦੇ ਅੰਦਰ ਨਚਾਈਆਂ ਸੀ, ਤੁਹਾਡੀਆਂ ਤੇ ਪਰਿਵਾਰਾਂ ਦੀਆਂ ਧੀਆਂ ਸ਼ਰੇ ਬਾਜ਼ਾਰ ਨੱਚ ਰਹੀਆਂ, ਤੁਹਾਡੇ ਤੇ ਪੁੱਤਰਾਂ ਦਾ ਵਿਆਹ ਹੀ ਆਰਕੈਸਟਰਾਂ ਦੇ ਨਾਚ ਤੋਂ ਬਿਨਾਂ ਨਹੀਂ ਹੁੰਦਾ, ਇਹਦੇ ਬਾਰੇ ਕੀ ਖਿਆਲ ਹੈ? ਬਾਕੀ ਗੱਲਾਂ ਛੱਡੋ, ਚਲੋ। ਮੱਸਾ ਰੰਗੜ ਅਗਲਾ ਸਵਾਲ ਕਰਦੇ, ਮੈਂ ਮੁਜਰਾ ਨਚਾਇਆ, Darbar Sahib ਨਚਾਇਆ, ਤੁਸਾਂ ਮੇਰਾ ਸਿਰ ਵੱਢਿਆ, ਕੀ ਅੱਜ ਤੁਹਾਡੇ ਗੁਰਦੁਆਰੇ ਨਸ਼ਿਆਂ ਤੋਂ ਸੇਫ ਨੇ? ਉੱਥੇ ਨਸ਼ੇ ਤੇ ਕੁਕਰਮ ਨਹੀਂ ਹੁੰਦੇ? ਉਸੇ Darbar Sahib ਦੇ ਅੰਦਰ ਉਹ ਰਚਨਾਵਾਂ ਪੜ੍ਹੀਆਂ ਜਾਂਦੀਆਂ ਨੇ ਜਿਹੜੀਆਂ ਵੇਸ਼ਵਾਵਾਂ ਨੂੰ ਵੀ ਮਾਤ ਪਾਉਂਦੀਆਂ ਨੇ, ਉਹਦੇ ਬਾਰੇ ਕੀ ਖਿਆਲ ਹੈ? ਕੀ ਜਵਾਬ ਹੈ ਸਾਡੇ ਕੋਲ? ਜਿਹੜੀਆਂ ਮੇਰੇ ਵੇਸ਼ਵਾਵਾਂ ਦੇ ਮੁਜਰੇ ਨੂੰ ਵੀ ਮਾਤ ਪਾਉਂਦੀਆਂ ਨੇ, ਉਹ ਰਚਨਾਵਾਂ ਤੁਹਾਡੇ ਆਪਣੇ ਹੀ ਗੁਰੂ ਕੇ ਕੀਰਤਨੀਏ ਪੜ੍ਹ ਜਾਂਦੇ ਨੇ। ਉਹ ਭਾਈ ਸੁੱਖਾ ਸਿਆਂ ਮੇਰਾ ਕੀ ਕਸੂਰ ਸੀ, ਮੈਂ ਤੇ ਮੁਜਰਾ ਕਰਾਤਾ, ਮੈਨੂੰ ਸਜ਼ਾ ਦਿੱਤੀ, ਉਹਨਾਂ ਨੂੰ ਕੌਣ ਸਜ਼ਾ ਦੇਵੇਗਾ? ਤੇ ਭਾਈ ਸੁੱਖਾ Singh ਕਹਿਣ ਲੱਗੇ, ਅੱਜ ਤਾਂ ਸੁੱਖਾ Singh ਕੌਣ ਸੀ ਜਿਹਨੇ ਸਜ਼ਾ ਦਿੱਤੀ? ਅੱਜ ਜਿਹੜਾ ਵੀ ਸੁੱਖਾ Singh ਬਣਦਾ ਕਹਿੰਦੇ ਇਹਨੂੰ ਪੰਥ ਚੋਂ ਬਾਹਰ ਕੱਢ ਦਿਓ। ਮਾਰਕੀਟ ਵਿੱਚ ਤੁਹਾਨੂੰ ਕਈ ਪੁਸਤਕਾਂ, ਇੱਕ ਪੁਸਤਕ ਹੈ ਸਿੱਖ ਇਤਿਹਾਸ, ਉਹ ਸਾਡੀ ਸ਼੍ਰੋਮਣੀ ਸੰਸਥਾ ਵੱਲੋਂ ਪ੍ਰਕਾਸ਼ਿਤ ਕੀਤੀ ਹੋਈ ਸੀ ਤੇ ਨਾਗਪੁਰ ਦੇ ਇਲਾਕੇ 'ਚ ਫ੍ਰੀ ਸਕੂਲਾਂ 'ਚ ਦਿੱਤੀ ਜਾ ਰਹੀ ਸੀ। ਤੁਹਾਡੇ ਚੋਂ ਕਿਸੇ ਨੇ ਪੜ੍ਹੀ ਹੋਵੇ, ਪਰ ਸਾਨੂੰ ਪੜ੍ਹਨ ਦਾ ਸ਼ੌਂਕ ਬਹੁਤ ਘੱਟ ਹੈ। ਦੁਕਾਨ ਦਾ ਹਿਸਾਬ ਕਿਤਾਬ ਕਰਨਾ ਹੋਵੇ ਤੇ ਰਾਤ ਦੀ ਭਾਵੇਂ ਦੋ ਵੱਜ ਜਾਣ, ਰੋਟੀ ਠੰਡੀ ਹੋ ਜਾਏ, ਪਤਾ ਵੀ ਉਹਦੇ ਚੋਂ ਕੁਝ ਮਿਲਣਾ, ਇਹ ਚੋਂ ਸਾਨੂੰ ਕੀ ਮਿਲਣਾ ਹੈ। ਸਾਡੇ ਕੌਮ ਕੌਮੀ ਘਰ ਤੇ ਹਮਲੇ ਹੋ ਰਹੇ ਨੇ ਗੁਰੂ ਕੇ ਪਿਆਰਿਓ। ਇੰਨੀ ਭੱਦੀ ਸ਼ਬਦਾਵਲੀ ਉਹਦੇ ਵਿੱਚ ਲਿਖੀ ਹੈ ਆਪਣੇ ਗੁਰੂ ਪ੍ਰਤੀ, ਕੌਣ ਸੋਚੇਗਾ? ਪ੍ਰਚਾਰਕ ਕਿੰਨੇ ਨੇ, ਉਂਗਲਾਂ ਤੇ ਗਿਣਨ ਵਾਲੇ ਪ੍ਰਚਾਰਕ ਨੇ ਜਿਹੜੇ ਸੱਚ ਬੋਲਦੇ ਨੇ, ਉਹਨਾਂ ਦੇ ਵੀ ਗਲ 'ਚ ਅੰਗੂਠਾ ਦਿੱਤਾ ਜਾ ਰਿਹਾ ਹੈ। ਤੇ ਜਿਹੜੇ ਸਾਨੂੰ ਕਹਿੰਦੇ ਨੇ ਸੁੱਤੇ ਰਹੋ ਤੁਸੀਂ ਚੜ੍ਹਦੀ ਕਲਾ ਚੋਂ, ਕਹਿੰਦੇ ਵੀ ਆਹ ਵੇਖੋ ਪ੍ਰਚਾਰਕ ਨਾ ਕੋਈ ਵਾਦ ਦੀ ਗੱਲ ਕਰਦਾ ਨਾ ਵਿਵਾਦ ਦੀ ਗੱਲ ਕਰਦਾ, ਉਹ ਤੁਹਾਡੀ ਬਿਮਾਰੀ ਦੀ ਗੱਲ ਕਰਦਾ ਹੀ ਕੋਈ ਨਹੀਂ, ਤੁਹਾਨੂੰ ਦੱਸਦਾ ਨਹੀਂ ਵੀ ਤੁਹਾਨੂੰ ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗੀਆਂ ਨੇ, ਆਪੇ ਹੀ ਚੰਗਾ ਹੈ।
ਜਿਹੜਾ ਡਾਕਟਰ ਸਾਨੂੰ ਇਹ ਦੱਸੇ ਵੀ ਤੇਰੇ ਸਰੀਰ 'ਚ ਇੰਨੇ ਨੁਕਸ ਨੇ, ਸਾਨੂੰ ਡਾਕਟਰ ਚੰਗਾ ਲੱਗਦਾ ਨਾ। ਜਿਹੜਾ ਸਾਡੇ ਸਰੀਰ 'ਚ ਨੁਕਸ ਹੋਣ ਦੇ ਬਾਵਜੂਦ ਕਵੇ ਤੈਨੂੰ ਕੋਈ ਬਿਮਾਰੀ ਨਹੀਂ, ਪਰ ਹੋਵੇ ਬਿਮਾਰੀਆਂ ਪੰਜ ਸੱਤ, ਤੇ ਉਹ ਡਾਕਟਰ ਚੰਗਾ ਲੱਗੇਗਾ? ਜਿਹੜਾ ਡਾਕਟਰ ਸਾਡੇ ਸਰੀਰ ਬਾਰੇ ਸਾਡੇ ਤੋਂ ਲੁਕੋਵੇ, ਸਾਨੂੰ ਕਿੰਨਾ ਬੁਰਾ ਲੱਗਦਾ ਹੈ ਵੀ ਮੇਰੇ ਸਰੀਰ 'ਚ ਇੰਨਾ ਕੋਲੇਸਟ੍ਰੋਲ ਵੱਧਦਾ ਹੈ, ਇੰਨਾ ਮੇਰਾ ਬੀਪੀ ਵੱਧਦਾ ਹੈ, ਇੰਨੀ ਮੈਨੂੰ ਸ਼ੂਗਰ ਹੋ ਗਈ, ਡਾਕਟਰ ਸਾਹਿਬ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਅਸੀਂ ਡਾਕਟਰ ਦਾ ਧੰਨਵਾਦ ਕਰਦੇ ਹਾਂ, ਪਰ ਜਿਹੜਾ ਪ੍ਰਚਾਰਕ ਸਾਡੀਆਂ ਕੌਮ ਦੀਆਂ ਬਿਮਾਰੀਆਂ ਦੀ ਗੱਲ ਕਰੇ, ਤੁਹਾਨੂੰ ਇਹ ਬਿਮਾਰੀਆਂ ਲੱਗੀਆਂ, ਕਹਿੰਦੇ ਪ੍ਰਚਾਰਕ ਤਾਂ ਵਾਦ ਵਿਵਾਦ ਦੀਆਂ ਗੱਲਾਂ ਕਰਦਾ ਹੈ ਜੀ, ਉਹ ਤਾਂ ਕਿੰਤੂ ਪਰੰਤੂ ਕਰਦਾ ਹੈ। ਉਹ ਭਲੇ ਉਹ ਪਤਾ ਹੈ ਕਿੱਥੇ ਅਸੀਂ ਪਹੁੰਚ ਗਏ ਹਾਂ? ਅਸੀਂ ਰਸਾਤਲ ਦੇ ਵਿੱਚ ਪਹੁੰਚ ਚੁੱਕੇ ਹਾਂ। ਜੇ ਨਹੀਂ ਕਾਂਟ ਛਾਂਟ ਕਰੋਗੇ, ਨਹੀਂ ਜੋੜ ਘਟਾਓ ਕਰੋਗੇ, ਤੇ ਕਿਵੇਂ ਪਰਿਵਾਰ ਨੂੰ ਅੱਗੇ ਲੈ ਕੇ ਜਾਓਗੇ? ਮੱਸੇ ਰੰਗੜ ਦਾ ਕਸੂਰ ਸੀ, ਉਹਨੇ ਸ਼ਰਾਬਾਂ ਪਿਆਈਆਂ, ਵੇਸ਼ਵਾਵਾਂ ਦਾ ਨਾਚ ਨਚਾਇਆ, ਉਹਨੂੰ ਸਜ਼ਾ ਦੇ ਦਿੱਤੀ। ਪਰ ਅੱਜ ਕੌਣ ਸਜ਼ਾ ਦੇਵੇਗਾ? ਹੁਣ ਤਾਂ ਧਾਰਮਿਕ ਇਲੈਕਸ਼ਨ ਹੋਣ ਤਾਂ ਵੀ ਨਸ਼ਾ ਵਰਤਾਇਆ ਜਾਂਦਾ ਹੈ, ਸਿਆਸੀ ਇਲੈਕਸ਼ਨ ਹੋਣ ਤਾਂ ਵੀ ਨਸ਼ਾ ਵਰਤਾਇਆ ਜਾਂਦਾ ਹੈ। ਉਹਦੇ ਬਾਰੇ ਕੀ ਖਿਆਲ ਹੈ? ਧੀ ਧੀ ਨੂੰ ਆਪ ਮਾਰਦੇ ਆ, ਪੁੱਤ ਆਪੇ ਮਰੀ ਜਾਂਦੇ ਨੇ। ਧੀਆਂ ਨੂੰ ਆਪ ਮਾਰਦੇ, ਪੁੱਤ ਮਾਰਦੇ ਨਹੀਂ, ਪਰ ਮਰ ਰਹੇ ਨੇ ਨਸ਼ੇ ਕਰਕੇ। ਕਦੀ ਸਰਵੇ ਕਰਕੇ ਵੇਖਣਾ। ਸਾਡੀ ਕੌਮ ਤੇ ਸੰਤਾਲੀ ਚ ਘੱਲੂਘਾਰਾ ਹੋਇਆ, ਸਤਾਰਾਂ ਸੌ ਸੰਤਾਲੀ ਚ, ਬਾਹਠ ਵਿੱਚ ਘੱਲੂਘਾਰਾ ਹੋਇਆ। ਦਸ ਹਜ਼ਾਰ ਇੱਕ ਵਾਰ ਇੱਕੇ ਦਿਨ ਸ਼ਹੀਦ ਕੀਤਾ ਗਿਆ, ਵੀਹ ਤੋਂ ਤੀਹ ਹਜ਼ਾਰ ਦਾ ਸਿੱਖ ਇੱਕੇ ਦਿਨ ਸ਼ਹੀਦ ਕੀਤਾ ਗਿਆ। ਇੱਕ ਘੱਲੂਘਾਰਾ ਚੁਰਾਸੀ ਚ ਹੋਇਆ, ਫਿਰ ਕੌਮ ਉੱਭਰ ਕੇ ਸਾਹਮਣੇ ਆ ਗਈ। ਪਰ ਪੰਜਵਾਂ ਜਿਹੜਾ ਚੌਥਾ ਘੱਲੂਘਾਰਾ ਹੋ ਰਿਹਾ ਹੈ, ਇਹ ਅੰਦਰੋਂ ਹੋ ਰਿਹਾ ਹੈ, ਇਹ ਅੰਦਰੋਂ ਜੜ੍ਹਾਂ ਵੱਢੀਆਂ ਜਾ ਰਹੀਆਂ। ਇਹਨਾਂ ਦਾ ਗੁਰੂ ਹੀ ਨਾ ਰਹਿਣ ਦਿਓ, ਇਹਨਾਂ ਦੀਆਂ ਜੜ੍ਹਾਂ ਪੋਲੀਆਂ ਕਰ ਦਿਓ, ਇਹਨਾਂ ਨੂੰ ਨਸ਼ਿਆਂ ਵਾਲੇ ਬੰਨੇ ਲਾ ਦਿਓ, ਇਹਨਾਂ ਨੂੰ ਵਿਭਚਾਰ ਵਾਲੇ ਬੰਨੇ ਲਾ ਦਿਓ, ਇਹਨਾਂ ਨੂੰ ਅਸ਼ਲੀਲਤਾ ਵਾਲੇ ਬੰਨੇ ਲਾ ਦਿਓ, ਇਹਨਾਂ ਦੇ ਅੰਦਰੋਂ ਜ਼ਮੀਰ ਮਾਰ ਦਿਓ। ਤੇ ਸਿੱਖ ਨੌਜਵਾਨ ਸਮਝਣ ਸਮਝਾਉਣ ਦੀ ਬਜਾਏ ਗੁੰਮਰਾਹ ਹੋ ਗਿਆ। ਮੱਸਾ ਰੰਗੜ ਕਹਿੰਦਾ ਮੇਰੀ ਗਲਤੀ ਸੀ, ਮੈਂ ਗਲਤੀ ਸਵੀਕਾਰ ਕਰਦਾ, ਤੁਸੀਂ ਮੈਨੂੰ ਸਜ਼ਾ ਦੇ ਦਿੱਤੀ, ਪਰ ਆਪਣਿਆਂ ਨੂੰ ਕਿੱਦਾਂ ਸਜ਼ਾ ਦਿਓਗੇ ਜਿਹੜੇ ਤੁਹਾਡੇ ਆਪਣੇ ਹਨ? ਆਓ ਗੁਰੂ ਬਖਸ਼ਿਸ਼ ਕਰੇ। ਮੱਸੇ ਰੰਗੜ ਦੀ ਰੂਹ ਅੱਜ ਪ੍ਰਵੇਸ਼ ਕਰ ਚੁੱਕੀ ਹੈ, ਪਛਾਣ ਆਪਾਂ ਕਰਨੀ ਹੈ। ਅੱਜ ਅੱਜ ਦਾ ਸੁੱਖਾ Singh ਮਹਿਤਾਬ Singh ਵਿਚਾਰਾ ਸਹਿਕ ਰਿਹਾ ਹੈ। ਅੱਜ ਦਾ ਸੁੱਖਾ Singh ਤੇ ਮਹਿਤਾਬ Singh ਕਹਿੰਦਾ ਭਾਈ ਆਓ ਮੇਰੇ ਨਾਲ ਤੁਰੋ। ਕਿੰਨੇ ਪਰਸੈਂਟ ਸੁੱਖਾ Singh ਤੇ ਮਹਿਤਾਬ Singh ਨੇ? ਕਹਾਣੀਆਂ ਤੇ ਸਾਰੇ ਸੁਣਾ ਦਿੰਦੇ ਨੇ, ਸੁਣ ਕੇ ਤੇ ਸਾਰੇ ਸਾਰਿਆਂ ਨੂੰ ਬੜੀ ਚੰਗੀ ਲੱਗਦੀ ਹੈ ਗਾਥਾ। ਭਾਈ ਮਤੀ ਦਾਸ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਭਾਈ ਮਤੀ ਦਾਸ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਰੇ ਨਾਲ ਚਰਵਾਇਆ ਚਰਵਾਉਂਦਿਆਂ ਉਹ ਦਾਸਤਾਨ ਸੁਣਨੀ ਸੁਣਾਉਣੀ ਸਾਰਿਆਂ ਨੂੰ ਚੰਗੀ ਲੱਗਦੀ ਹੈ।
ਅਕਾਲ ਤਖਤ Sahib ਵਿਖੇ ਆਉਣ, ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦੀ ਦੇ ਕਰਵਾ ਕੇ ਖਿਮਾ ਜਾਚਨਾ ਦੀ ਅਰਦਾਸ ਕਰੋ। ਜੋ ਇਹਦੇ ਵਿੱਚ ਸੀਡੀ ਦੇ ਰੂਪ ਵਿੱਚ ਸਾਡੇ ਕੋਲੇ ਕੋਈ ਪ੍ਰੂਫ ਪਹੁੰਚੇ ਨੇ, ਉਹਦੇ ਅਨੁਸਾਰ ਅਖੌਤੀ ਸਿੱਖ ਪ੍ਰਚਾਰਕ Sarbjit Singh Dhunda, ਜਿਸ ਨੇ ਸੱਚਖੰਡ ਸ੍ਰੀ ਹਰਿਮੰਦਰ Sahib 'ਚ ਹੁੰਦੇ ਇਲਾਹੀ Kirtan ਬਾਰੇ ਵਰਤੀ ਭੱਦੀ ਸ਼ਬਦਾਵਲੀ ਸੰਬੰਧੀ ਕੈਨੇਡਾ ਦੀਆਂ ਸਿੱਖ ਸੰਗਤਾਂ ਵੱਲੋਂ ਬਹੁਤ ਸਾਰੀਆਂ ਲਿਖਤੀ ਸ਼ਿਕਾਇਤਾਂ ਪੁੱਜੀਆਂ ਨੇ, ਸੀਡੀ ਪੁੱਜੀ ਹੈ, ਜਿਸ ਤੋਂ ਧੂੰਦੇ ਦੀ ਮੰਦ ਭਾਵਨਾ ਜਗ ਜ਼ਾਹਰ ਹੁੰਦੀ ਹੈ। ਸੱਚਖੰਡ ਸ੍ਰੀ ਹਰਿਮੰਦਰ Sahib ਸਮੁੱਚੀ ਮਾਨਵਤਾ ਵਾਸਤੇ ਪ੍ਰੇਰਣਾ ਸਰੋਤ ਹੈ। ਸਰਬ ਸਾਂਝੀਵਾਲਤਾ ਦਾ ਸਰਬ ਸਾਂਝਾ ਧਰਮ ਅਸਥਾਨ ਹੈ, ਜਿਸ ਬਾਰੇ ਵਰਤੀ ਗਈ ਸ਼ਬਦਾਵਲੀ ਨਾਲ ਸਮੁੱਚੇ ਸਿੱਖ ਸੰਸਾਰ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ। ਜਿੰਨੀ ਦੇਰ Sarbjit Singh Dhunda Sri ਅਕਾਲ ਤਖਤ Sahib ਤੇ ਸਪਸ਼ਟੀਕਰਨ ਨਹੀਂ ਦਿੰਦਾ, ਓਨਾ ਚਿਰ ਸਿੱਖ ਸੰਗਤਾਂ ਇਸ ਅਖੌਤੀ ਪ੍ਰਚਾਰਕ ਨੂੰ ਮੂੰਹ ਨਾ ਲਾਉਣ, ਕਿਸੇ ਪ੍ਰਕਾਰ ਦਾ ਸਹਿਯੋਗ ਨਾ ਦੇਣ।
ਹਰਿਆਣਾ ਵਿੱਚ।